ਤਰਨਤਾਰਨ ਵਿਧਾਨ ਸਭਾ ਹਲਕੇ ਦੀ ਜਿਮਨੀ ਚੋਣ ਦੇ ਨਤੀਜਿਆਂ ਨੂੰ ਲੈ ਕੇ ਵਾਰਿਸ ਪੰਜਾਬ ਦੇ ਆਜ਼ਾਦ ਉਮੀਦਵਾਰ ਮਨਦੀਪ ਸਿੰਘ ਖਾਲਸਾ ਨੇ ਪ੍ਰਤੀਕਿਰਿਆ ਦਿੰਦੇ ਹੋਏ ਇਹ ਕਿਹਾ ਕਿ ਸੰਗਤ ਨੇ ਜੋ ਫਤਵਾ ਦਿੱਤਾ, ਉਹ ਸਿਰ ਮੱਥੇ ਆ। ਸਾਨੂੰ ਖੁਸ਼ੀ ਆ ਕਿ ਲੋਕਾਂ ਨੇ ਵੋਟਾਂ ਪਾਈਆਂ ਤੇ ਇਸ ਲਈ ਸਭ ਦਾ ਧੰਨਵਾਦ ਆ। ਉਹਨਾਂ ਨੇ ਅੱਗੇ ਵੀ ਕਿਹਾ ਕਿ ਉਹ ਕਿਸੇ ਨਾਲ ਕੋਈ ਵੀ ਨਾਰਾਜ਼ਗੀ ਨਹੀਂ ਰੱਖਦੇ ਤੇ ਜੋ ਵੀ ਸੰਦੇਸ਼ ਆ ਰਹੇ ਨੇ, ਉਹ ਚੜ੍ਹਦੀ ਕਲਾ ਦੇ ਵਿੱਚ ਨੇ। ਇਸ ਦੇ ਨਾਲ ਹੀ ਵਾਟਰ ਕੈਨਨ ਵਾਲੇ ਨਵਦੀਪ ਜਲਵੇੜਾ ਦੇ ਬਿਆਨ ਵੀ ਸਾਹਮਣੇ ਆਏ ਨੇ ਮਨਦੀਪ ਸਿੰਘ ਖਾਲਸਾ ਨੂੰ ਲੈ ਕੇ। ਆਓ ਤੁਹਾਨੂੰ ਉਹ ਬਿਆਨ ਵੀ ਜਿਹੜਾ ਸੁਣਾ ਦਿੰਦੇ ਆ।
ਤਰਨ ਤਾਰਨ ਦੇ ਰਿਜ਼ਲਟ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਆ ਵੀ ਜੇ ਆਪਾਂ ਇਕੱਠੇ ਹੋ ਕੇ ਲੜਾਈ ਲੜੀਏ ਨਾ, ਸਿੱਖ ਕੌਮ ਇਕੱਠੀ ਹੋ ਕੇ ਲੜਾਈ ਲੜੇ, ਤਾਂ ਸਾਨੂੰ ਕੋਈ ਹਰਾ ਨਹੀਂ ਸਕਦਾ। ਦਿੱਲੀ ਦੀ ਗੰਦੀ ਰਾਜਨੀਤੀ ਹੈ, ਪਾੜੋ ਤੇ ਰਾਜ ਕਰੋ। ਜੇ ਅਸੀਂ ਅੱਜ ਰਿਜ਼ਲਟ ਸਾਡੇ ਪੱਖ 'ਚ ਨਹੀਂ ਆਏ ਨਾ, ਤਾਂ ਉਹ ਦਿੱਲੀ ਦੀ ਗੰਦੀ ਰਾਜਨੀਤੀ ਸਾਡੇ ਤੇ ਹਾਵੀ ਹੋਈ ਹੋਈ ਆ, ਪਾੜੋ ਤੇ ਰਾਜ ਕਰੋ ਦੀ। ਜੇ ਕੌਮ ਇਕੱਠੀ ਹੋ ਕੇ ਲੜੇ ਨਾ, ਅੱਜ ਵੀ ਰਿਜ਼ਲਟ ਅਸੀਂ ਜੇ ਇਕੱਠਾ ਦੇਖਦੇ ਆ ਕਰਕੇ ਸਾਰੀ ਕੌਮ ਦਾ, ਤਾਂ ਸਾਡੀ ਅੱਜ ਜਿੱਤ ਹੈ, ਤਰਨ ਤਾਰਨ ਵਾਲਿਆਂ ਦੀ ਅੱਜ ਜਿੱਤ ਹੈ। ਇਸ ਕਰਕੇ ਸਾਨੂੰ ਸਾਰਿਆਂ ਨੂੰ ਇਕੱਠੇ ਹੋਣਾ ਪਊਗਾ ਜੇ ਦਿੱਲੀ ਦੀ ਰਾਜਨੀਤੀ ਨੂੰ ਮਾਤ ਦੇਣੀ ਹੈ, ਕਿਉਂਕਿ ਦਿੱਲੀ ਦੀ ਰਾਜਨੀਤੀ ਕੋਲ ਸਾਰਾ ਤੰਤਰ ਸੰਤਰ ਹੈ। ਜਿਵੇਂ ਬੀਜੇਪੀ ਵਾਲੇ ਹੋ ਗਏ, ਆਮ ਆਦਮੀ ਪਾਰਟੀ ਵੀ ਬੀਜੇਪੀ ਦੀ ਬੀ ਟੀਮ ਹੈ ਭਾਈ, ਇਹਨਾਂ ਕੋਲ ਸਾਰੇ ਤੰਤਰ ਸੰਤਰ ਨੇ, ਕਿਤੇ ਵੀ ਨਹੀਂ ਹਾਰਦੇ। ਅੱਜ ਬਿਹਾਰ 'ਚ ਵੀ ਦੇਖ ਲਿਆ ਤੁਸੀਂ, ਪਹਿਲਾਂ ਹਰਿਆਣੇ 'ਚ ਦੇਖ ਲਿਆ, ਕਿਉਂਕਿ ਇਹਨਾਂ ਕੋਲ ਸਾਰਾ ਕੰਟਰੋਲ ਹੈ, ਈਵੀਐਮ ਊਵੀਐਮ ਵਾਲਾ ਪੈਸਾ, ਤੰਤਰ, ਸਾਰਾ ਸਿਸਟਮ ਇਹਨਾਂ ਦਾ। ਜੇ ਇਹਨਾਂ ਨੂੰ ਹਰਾਉਣਾ ਤਾਂ ਆਪਾਂ ਇੱਕੇ ਨਾਲ ਹਰਾ ਸਕਦੇ ਹਾਂ। ਜੇ ਇਹਨਾਂ ਦੀ ਵਿਚਾਰਧਾਰਾ ਨੂੰ ਹਰਾਉਣਾ ਆ, ਗੰਦੀ ਵਿਚਾਰਧਾਰਾ ਨੂੰ, ਪਖੰਡੀ ਪਾਂਡੇ ਦੀ ਵਿਚਾਰਧਾਰਾ ਨੂੰ ਹਰਾਉਣਾ ਆ, ਜਿਹੜਾ ਜਾਤਾਂ ਪਾਤਾਂ 'ਚ ਵੰਡਦਾ ਆ, ਜਿਹੜਾ ਜ਼ੁਲਮ ਕਰਦਾ ਆ, ਜਿਹੜਾ ਧਰਮ ਦੇ ਨਾਂ ਤੇ ਲੜਾਉਂਦਾ, ਫਿਰ ਬਾਬੇ ਨਾਨਕ ਦੀ ਰਾਜਨੀਤੀ ਨੂੰ ਸਾਨੂੰ ਅੱਗੇ ਲੈ ਕੇ ਆਉਣਾ ਪਊਗਾ, ਸੱਚ ਦੀ ਰਾਜਨੀਤੀ ਨੂੰ ਅੱਗੇ ਲੈ ਕੇ ਆਉਣਾ ਪਊਗਾ, ਆਜ਼ਾਦੀ ਦੀ ਰਾਜਨੀਤੀ ਨੂੰ ਅੱਗੇ ਲੈ ਕੇ ਆਉਣਾ ਪਊਗਾ। ਉਹ ਰਾਜਨੀਤੀ ਨਿਕਲੂਗੀ ਸੰਘਰਸ਼ ਤੋਂ, ਕੁਰਸੀਆਂ ਤੋਂ ਨਹੀਂ ਨਿਕਲ ਸਕਦੀ। ਤਾਂ ਸਾਨੂੰ ਸੰਘਰਸ਼ ਦੀ ਰਾਜਨੀਤੀ ਵੱਲ ਅੱਗੇ ਵਧਣਾ ਪਊਗਾ। ਨੌਜਵਾਨਾਂ ਨੂੰ ਬੇਨਤੀ ਆ, ਮੋਰਲ ਨਹੀਂ ਜਮਾ ਵੀ ਡਾਊਨ ਕਰਨਾ, ਕਿਰਪਾ ਚੜ੍ਹਦੀ ਕਲਾ ਆ, ਬਸ ਇਕੱਠੇ ਇਕੱਠੇ ਹੋਣਾ ਭਾਈ। ਜਦੋਂ ਅਸੀਂ ਇਕੱਠੇ ਹੋ ਜਾਂਗੇ, ਇਕੱਠੇ ਹੋ ਜਾਂਗੇ ਸਾਰੇ ਦੇ ਸਾਰੇ, ਉਦੋਂ ਜਿੱਤ ਸਾਡੇ ਪੈਰਾਂ 'ਚ ਹੋਊਗੀ। ਅਸੀਂ ਪੰਜਾਬ ਨੂੰ ਵੀ ਬਚਾ ਲਾਂਗੇ ਤੇ ਬਾਬਾ ਮਿਹਰ ਕਰੂਗਾ ਆਉਣ ਵਾਲੇ ਟਾਈਮ ਦੇ ਅੰਦਰ ਵੀ ਆਪਾਂ ਨੇ ਸੰਘਰਸ਼ ਦੀ ਰਾਜਨੀਤੀ ਕਰਨੀ ਹੈ। ਸੰਘਰਸ਼ ਦੀ ਰਾਜਨੀਤੀ 'ਚ ਹੀ ਸਿੱਖਾਂ ਦਾ ਫਿਊਚਰ ਹੈ, ਵੋਟਾਂ ਦੀ ਰਾਜਨੀਤੀ 'ਚ ਸਿੱਖਾਂ ਦਾ ਫਿਊਚਰ ਨਹੀਂ ਹੈਗਾ। ਇਹ ਤਾਂ ਅਸੀਂ 78 ਸਾਲਾਂ 'ਚ ਦੇਖ ਲਿਆ। ਤਾਂ ਹੀ ਅਸੀਂ ਕਹਿੰਦੇ ਆ ਸੰਘਰਸ਼ ਦੀ ਰਾਜਨੀਤੀ, ਆਜ਼ਾਦੀ ਦੀ ਰਾਜਨੀਤੀ। ਜੇ ਵੋਟਾਂ ਦੀ ਰਾਜਨੀਤੀ ਵੀ ਕਰਨੀ ਆ ਨਾ, ਤਾਂ ਇਹ ਸੋਚ ਕੇ ਕਰਨੀ ਆ ਵੀ ਭਾਈ ਅਸੀਂ ਇੱਥੇ ਗੁਲਾਮੀ 'ਚ ਇਲੈਕਸ਼ਨ ਲੜ ਰਹੇ ਆ ਆਪਣੀ ਕੌਮ ਨੂੰ ਬਚਾਉਣ ਲਈ।
ਨਿਕਲਣਾ ਨੁਕਲਣਾ ਕੁਝ ਨਹੀਂ ਹੈਗਾ, ਕਿਉਂਕਿ ਸਾਰਾ ਹੀ ਤੰਤਰ ਸੰਤਰ ਦਿੱਲੀ ਦਾ ਆ। ਇੱਥੇ ਕਾਨੂੰਨ ਉਹਨਾਂ ਦੇ ਨੇ, ਇੱਥੇ ਦਾ ਪੁਲਿਸ ਵਾਲਾ ਸਿਸਟਮ ਉਹਨਾਂ ਦਾ, ਇੱਥੇ ਦਾ ਫੌਜ ਵਾਲਾ ਸਿਸਟਮ ਉਹਨਾਂ ਦਾ ਆ। ਅਸੀਂ ਤਾਂ ਸੰਘਰਸ਼ ਕਰਕੇ ਬਚ ਸਕਦੇ ਹਾਂ, ਸੰਘਰਸ਼ ਕਰਕੇ ਆਪਣੇ ਪੰਜਾਬ ਨੂੰ ਆਜ਼ਾਦ ਕਰਾ ਸਕਦੇ ਹਾਂ, ਸੰਘਰਸ਼ ਦੀ ਰਾਜਨੀਤੀ ਨਾਲ ਬਚਾ ਸਕਦੇ ਹਾਂ, ਬਾਬੇ ਨਾਨਕ ਦੀ ਰਾਜਨੀਤੀ ਨਾਲ ਬਚਾ ਸਕਦੇ ਹਾਂ, ਏਕੇ ਦੀ ਰਾਜਨੀਤੀ ਨਾਲ ਬਚਾ ਸਕਦੇ ਹਾਂ। ਤਾਂ ਪੰਜਾਬ ਨੂੰ ਭਾਈ ਸੰਘਰਸ਼ ਦੀ, ਆਜ਼ਾਦੀ ਦੀ ਰਾਜਨੀਤੀ, ਬਾਬੇ ਨਾਨਕ ਦੀ ਆਜ਼ਾਦੀ ਵੱਲ ਅੱਗੇ ਵਧਣਾ ਪਊਗਾ। ਇਹੀ ਫਿਊਚਰ ਹੈ ਸਾਡਾ। ਸਾਨੂੰ ਇੱਧਰ ਨੂੰ ਤੁਰਨਾ ਪਊਗਾ, ਏਕੇ ਵਾਲੇ ਪਾਸੇ ਤੁਰਨਾ ਪਊਗਾ। ਫੇਰ ਅਸੀਂ ਪੰਜਾਬ ਨੂੰ ਬਚਾ ਸਕਦੇ ਹਾਂ, ਪੰਜਾਬ ਨੂੰ ਆਜ਼ਾਦ ਕਰਾ ਸਕਦੇ ਹਾਂ ਤੇ ਫਿਰ ਚੜ੍ਹਦੀ ਕਲਾ ਹੋਊਗੀ, ਸੁੱਖ ਦਾ ਸਾਹ ਲੈ ਸਕਦੇ ਹਾਂ, ਆਜ਼ਾਦੀ ਦਾ ਸਾਹ ਲੈ ਸਕਦੇ ਹਾਂ। ਫਿਰ ਜੇ ਅਸੀਂ ਇਹਨਾਂ ਸਿਸਟਮ 'ਚ ਹੀ ਪਟ ਕੇ ਅਰ ਸੋਚੀ ਜਾਈਏ ਵੀ ਕੁਰਸੀਆਂ ਨਾਲ ਭਲਾ ਕਰ ਲਾਂ, ਕੁਰਸੀਆਂ ਨਾਲ ਕਦੇ ਭਲਾ ਨਹੀਂ ਹੋਣਾ। ਇਹ ਸੱਚਾਈ ਹੈ। ਸੰਘਰਸ਼ ਦੀ ਰਾਜਨੀਤੀ ਭਾਈ, ਸੰਘਰਸ਼ ਦੀ ਰਾਜਨੀਤੀ ਕਰਨੀ ਪਊਗੀ ਸਾਨੂੰ ਇਕੱਠੇ ਹੋ ਕੇ ਸਾਰਿਆਂ ਨੂੰ।